ਤਸਵੀਰਾਂ Punjab ਦੇ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਦੇ ਹਲਕਾ dirba ਦੀਆਂ ਨੇ, ਜਿੱਥੇ ਲੋਕ ਨਰਕ ਭਰੀ ਜ਼ਿੰਦਗੀ ਜਿਉਣ ਲਈ ਮਜਬੂਰ ਨੇ। ਦਰਅਸਲ ਇਲਾਕੇ ਦੇ ਵਿੱਚ ਸੀਵਰੇਜ ਦਾ ਗੰਦਾ ਪਾਣੀ ਸੜਕਾਂ ਤੇ ਜਮ੍ਹਾਂ ਹੋ ਚੁੱਕਾ ਹੈ, ਜਿੱਥੇ ਬਿਮਾਰੀਆਂ ਪਨਪ ਰਹੀਆਂ ਨੇ। ਰਾਹਗੀਰਾਂ ਨੂੰ ਆਉਣ ਜਾਣ ਦੇ ਵਿੱਚ ਬੇਹੱਦ ਮੁਸ਼ਕਲ ਹੁੰਦੀ ਹੈ। ਜਿਨ੍ਹਾਂ ਲੋਕਾਂ ਦੇ ਦਰਾਂ ਮੂਹਰੇ ਇਹ ਗੰਦ ਜਮ੍ਹਾਂ ਹੈ, ਉਹਨਾਂ ਵਿੱਚ ਭਾਰੀ ਰੋਸ਼ ਹੈ। ਸ਼ਿਕਾਇਤਾਂ ਦੇ ਬਾਵਜੂਦ ਗੰਦਗੀ ਦੀ ਸਫਾਈ ਨਾ ਹੋਣ ਤੇ ਸਥਾਨਕ ਲੋਕਾਂ ਨੇ ਸੀਵਰੇਜ ਬੋਰਡ ਦੇ ਅਧਿਕਾਰੀਆਂ ਖਿਲਾਫ ਜੰਮ ਕੇ ਭੜਾਸ ਕੱਢੀ।
ਮੁਰਦਾਬਾਦ, ਗੰਦੇ ਪਾਣੀ ਦਾ ਹੱਲ ਕਰੋ, ਗੰਦੇ ਪਾਣੀ ਦਾ ਹੱਲ ਕਰੋ, ਗੰਦੇ ਪਾਣੀ ਦਾ ਹੱਲ ਕਰੋ। Punjab ਸਰਕਾਰ ਮੁਰਦਾਬਾਦ, Punjab ਸਰਕਾਰ ਮੁਰਦਾਬਾਦ।
ਸਾਰੀ ਗੱਲ।
ਇਹ ਅਸੀਂ ਆਪਣੇ ਬਾਰਾਂ ਮੂਹਰੇ ਖੜੇ ਹਾਂ ਵੀਰੇ, ਭੋਗੀ ਪੱਤੀ 'ਚ। ਮਤਲਬ ਇਹ ਸਾਨੂੰ ਬਹੁਤ ਮੁਸ਼ਕਲ ਪੈ ਰਹੀ ਹੈ ਪਾਣੀ ਦੀ, ਬਹੁਤ ਗੰਦਾ ਪਾਣੀ ਸੀਵਰੇਜ ਦਾ ਇਕੱਠਾ ਹੋ ਰਿਹਾ। ਇਸ ਕਰਕੇ ਵੀ ਸਾਨੂੰ ਬੱਚਿਆਂ ਨੂੰ ਵੀ ਬੈਂਚ ਚੜਾਉਣਾ ਬਹੁਤ ਮੁਸ਼ਕਲ ਹੈ ਤੇ ਇਹ ਨਿਰਾ ਬਿਮਾਰੀ ਨੂੰ ਸੱਦਾ ਦੇਣਾ। ਮਤਲਬ ਅਸੀਂ ਬਹੁਤ ਤੰਗ ਆ ਇਸ ਤੋਂ। ਅਸੀਂ ਬਸ ਇਹੀ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਹ ਮਤਲਬ ਸਾਡਾ ਛੇਤੀ ਤੋਂ ਛੇਤੀ ਇਹਦਾ ਕੋਈ ਹੱਲ ਕੀਤਾ ਜਾਵੇ।
ਕਿੰਨਾ ਕੁ ਸਮਾਂ ਹੋ ਗਿਆ ਜੀ ਪਾਣੀ ਖੜੇ ਨੂੰ?
ਇਹਦਾ ਤਕਰੀਬਨ ਵੀਹ ਬਾਈ ਦਿਨ ਹੋ ਗਏ।
ਇਹਦੇ ਗੰਦਗੀ ਫੈਲ ਰਹੀ ਹੈ ਜੀ ਪੂਰੀ,
ਗੰਦਗੀ ਬਹੁਤ ਫੈਲ ਰਹੀ ਹੈ, ਜਿਹੜੀ ਜਿਲਬ ਲੱਗੀ ਪਈ ਹੈ, ਇਹਨਾਂ ਨਾਲ ਮੱਛਰ ਹੈ ਬਹੁਤ ਜ਼ਿਆਦਾ। ਮੈਂ ਇਹ- ਇਸ ਕਰਕੇ ਬਸ ਅਸੀਂ ਤਾਂ ਕਰਕੇ ਸ- Punjab ਸਰਕਾਰ ਤੋਂ ਬਸ ਇਹ ਮੰਗ ਕਰਦੇ ਹਾਂ ਵੀ ਮਤਲਬ ਸਾਡਾ ਇਹਦਾ ਹੱਲ ਕੀਤਾ ਜਾਵੇ ਛੇਤੀ ਤੋਂ ਛੇਤੀ।
ਕੋਈ ਸੁਣਵਾਈ ਨਹੀਂ ਹੋ ਰਹੀ।
ਕੋਈ ਸੁਣਵਾਈ ਨਹੀਂ ਹੋਈ। ਅਸੀਂ ਦਫ਼ਤਰ ਵੀ ਜਾ ਕੇ ਆਏ ਹਾਂ, ਦਫ਼ਤਰ 'ਚ ਵੀ ਜਾ ਕੇ ਆਏ ਹਾਂ ਚੀਮਾ ਸਾਹਿਬ ਦੇ, ਤੇ ਬਾਕੀ ਅਸੀਂ ਪਹਿਲਾਂ ਵੀ ਕਮੇਟੀ ਦਫ਼ਤਰ 'ਚ ਵੀ ਜਾ ਕੇ ਆਏ ਹਾਂ, ਸਾਡੀ ਕਿਸੇ ਨੇ ਨਹੀਂ ਸੁਣੀ, ਕੋਈ ਨਹੀਂ ਸੁਣ ਰਿਹਾ ਸਾਡੀ।
ਆਉਂਦੇ ਨੇ, ਐਨਕਾਂ ਲਾ ਕੇ ਗੱਡੀ 'ਚ ਮੁੜ ਜਾਂਦੇ ਨੇ।
ਇਸ ਕਰਕੇ ਬਸ ਅਸੀਂ ਤਾਂ ਕਰਕੇ ਅਮ, ਮੰਗ ਕਰ ਰਹੇ ਹਾਂ ਬਸ। ਹੁਣ
ਹੁਣ ਜਿਹੜਾ ਮੁਹੱਲੇ ਵਾਸੀ ਤੁਸੀਂ ਇਕੱਠੇ ਹੋਏ ਹੋ, ਬਿਲਕੁਲ ਤੰਗ ਹੋ ਕੇ ਇਕੱਠੇ ਹੋ,
ਬਹੁਤ ਤੰਗ ਹੋ ਕੇ ਇਕੱਠੇ ਹੋਏ ਹਾਂ ਵੀ ਅਸੀਂ।
ਕਿੰਨੇ ਕੁ ਪਰਿਵਾਰ ਉਰੇ ਬਸੇ ਹੋਏ ਨੇ ਜੀ?
ਹੁਣ ਐਸ ਡੀ ਐਮ ਦਫ਼ਤਰ ਜਾਵਾਂਗੇ ਕਿ
ਪਰਿਵਾਰ ਇੱਥੇ ਤਕਰੀਬਨ ਹੈਗੇ ਨੇ ਪੰਜਾਹ ਘਰ।
ਇਹ ਇਕੱਲੀ ਪ- ਸੀਵਰੇਜ ਦੀ ਸਮੱਸਿਆ ਜਾਂ ਹੋਰ ਪੀਣ ਵਾਲੇ ਪਾਣੀ ਦੀ ਵੀ ਸਮੱਸਿਆ ਜੀ?
ਪੀਣ ਵਾਲੇ ਪਾਣੀ ਦਾ ਤਾਂ ਕੋਈ ਮਤਲਬ ਇੰਨਾ ਕੋਈ ਖਾਸ ਨਹੀਂ ਵੀ ਸੀਵਰੇਜ ਦੀ ਜਦੋਂ ਪਾਣੀ ਗੰਦਾ ਬਾਹਰ ਨਿਕਲ ਨਹੀਂ ਰਿਹਾ, ਬਾਹਰ ਮੂਹਰੇ ਡੇਢ ਛੱਪੜ ਲੱਗੇ ਪਏ ਨੇ,
ਕੋਈ
ਅੰਦਰ ਭਰ ਰਿਹਾ।
ਅੰਦਰ ਕੋਈ ਨਿਕਾਸੀ ਨਹੀਂ।
ਨਿਕਾਸੀ ਹੈ ਨਹੀਂ।
ਹੁਣ ਬਾਹਰੋਂ ਸਾਧਨ ਆਉਂਦੇ ਨੇ, ਕੋਈ ਗੱਡੀ ਆਉਂਦੀ ਹੈ, ਮੋਟਰਸਾਈਕਲ, ਸਾਰੀ ਗੰਦਗੀ ਅੰਦਰ ਜਾਂਦੀ ਹੈ।
ਕਈ ਵਾਰ ਕੋਈ ਹਾਦਸਾ ਜਾਂ ਕੋਈ ਡਿੱਗਣ ਦੀ ਵੀ ਘਟਨਾ,
ਡਿੱਗਣ ਦੀ ਵੀ ਹੁੰਦੀ ਹੈ। ਉਹ ਸਕੂਟਰ ਮੋਟਰਸਾਈਕਲ ਤੇ ਜਾਂਦਾ ਹੈ, ਫਿਰ ਪੈਰ ਫਿਸਲ ਕੇ ਵੀ ਡਿੱਗੇ ਨੇ ਬਹੁਤ, ਕੋਈ ਜਿਲਬ ਲੱਗੀ ਪਈ ਐਡੀ ਐਡੀ, ਡਿੱਗਦੇ ਨੇ, ਸੱਟਾਂ ਫੇਟਾਂ ਵੱਜਦੀਆਂ ਨੇ।
ਜਿਵੇਂ ਲਵੇ ਗੁਰੂ ਘਰ ਹੈਗਾ,
ਗੁਰੂ ਘਰ ਜਾਣ ਦੀ ਬਹੁਤ ਦਿੱਕਤ ਪੈਂਦੀ ਹੈ। ਮਤਲਬ ਜਦੋਂ ਜਾਂਦੇ ਆ ਗੁਰੂ ਘਰ, ਐਡੇ ਐਡੇ ਗੰਦੇ ਪਾਣੀ ਵਿੱਚੋਂ ਦੀ ਲੰਘਣਾ ਪੈਂਦਾ, ਸਾਨੂੰ ਬਹੁਤ ਮੁਸ਼ਕਲ ਪੈਂਦੀ ਹੈ। ਮੇਨ ਗੁਰੂ ਘਰ ਸਾਡਾ ਇਹੀ ਹੈ, ਜੋ ਜਦੋਂ ਅਸੀਂ ਜਾਂਦੇ ਹਾਂ ਸਵੇਰੇ ਸਾਨੂੰ ਬੜੀ ਦਿੱਕਤ ਪੈਂਦੀ।
ਬਹੁਤ ਮਾੜੇ ਹਾਲਾਤ ਨੇ ਜੀ, ਵੀਹ ਬਾਈ ਦਿਨ ਹੋ ਗਏ ਜੀ, ਕੋਈ ਸੁਣਵਾਈ ਨਹੀਂ ਹੋ ਰਹੀ। ਅਸੀਂ ਜਾਏ ਆਏ ਇਹਨੇ ਚੀਮਾ ਸਾਹਿਬ ਦੇ ਦਫ਼ਤਰ ਜਾਏ ਆਏ ਜੀ, ਕੋਈ ਨਹੀਂ ਆਉਂਦਾ। ਆਉਂਦੇ ਨੇ ਜੀ, ਐਨਕਾਂ ਲਾ ਕੇ ਗੱਡੀਆਂ 'ਚ ਦੇਖ ਕੇ ਚਲੇ ਜਾਂਦੇ ਨੇ, ਹਾਂਜੀ ਹੱਲ ਕਰਦੇ ਹਾਂ, ਕੋਈ ਹੱਲ ਨਹੀਂ ਕਰ ਰਿਹਾ।
ਕੀ ਮੁਸ਼ਕਿਲ ਕੀ ਆ ਰਹੀ ਹੈ ਤੁਹਾਨੂੰ?
ਮੁਸ਼ਕਲ, ਬਾਹਰ ਨਹੀਂ ਨਿਕਲ ਸਕਦੇ ਜੀ, ਪਾਣੀ ਦੇਲੀਆਂ ਤੱਕ ਪਾਈਪਾਂ 'ਚ ਵਾਪਸ ਜਾ ਰਿਹਾ ਜੀ।
ਬਗੈਰ ਬਰਸਾਤ ਤੋਂ ਇਹ ਹਾਲ ਹੈ ਜੀ?
ਹਾਂ ਜੀ, ਇਹੀ ਹਾਲ ਹੈ।
ਜੇ ਬਰਸਾਤ ਪੈਂਦੀ ਹੈ ਫਿਰ ਕੀ ਹਾਲ ਹੋਊ?
ਫੇਰ ਤਾਂ ਅੰਦਰ ਵੜਦਾ ਜੀ ਪਾਣੀ ਸਭ ਦੇ।
ਕਿੰਨੇ ਕੁ ਦਿਨ ਲਈ ਪਾਣੀ ਨਿਕਲਦਾ ਜੀ?
ਇਹ ਤਾਂ ਹੁਣ ਬਾਈ ਦਿਨ ਹੋ ਗਏ ਜੀ, ਅੱਜ ਦਸ ਦਸ ਦਿਨ ਨਹੀਂ ਨਿਕਲਦਾ ਜੀ।
ਫਿਰ ਇਹ ਕੀ ਕੀ ਮੁਸ਼ਕਲਾਂ ਤੁਹਾਨੂੰ ਖੜੀਆਂ ਹੁੰਦੀਆਂ ਨੇ, ਜਿਵੇਂ ਬੱਚਿਆਂ ਦੀਆਂ ਜਾਂ ਹੋਰ ਕੀ ਕੀ ਮੁਸ਼ਕਲ?
ਬੱਚਿਆਂ ਨੂੰ ਸਕੂਲ ਨਹੀਂ ਛੱਡ ਸਕਦੇ ਜੀ। ਪਹਿਲਾਂ ਤਾਂ ਗੱਡੀ ਕੱਢਦੇ ਹਾਂ, ਗੱਡੀ 'ਚ ਫਿਰ ਜਿੱਥੇ ਅੱਗੇ ਸੁੱਕਾ ਹੁੰਦਾ ਉੱਥੇ ਬੱਚਿਆਂ ਨੂੰ ਛੱਡਦੇ ਹਾਂ ਜੀ। ਕਈਆਂ ਦੇ ਨਹੀਂ ਗੱਡੀਆਂ ਦੇ ਸਾਧਨ, ਫਿਰ ਉਹ ਕੀ ਕਰਨ ਜੀ?
ਕੋਈ ਰਾਹਗੀਰ ਗਿਰਦਾ ਵੀ ਹੈ ਇਸ ਨੂੰ?
ਬਹੁਤ ਡਿੱਗਦੇ ਨੇ ਜੀ। ਆਹ ਸਾਡੇ ਗੁਆਂਢੀ ਡਿੱਗੇ ਨੇ ਮਿਸਤਰੀਆਂ ਦੇ, ਗੁਰੇ ਦੇ ਘਰ ਵਾਲੀ ਐਡਮਿਟ ਹੈ ਜੀ ਪਟਿਆਲੇ।
ਹੈਲਮਟ ਨਹੀਂ ਤੇ ਜਿਵੇਂ ਹੁਣ ਤੁਸੀਂ ਆਨੇ ਜਾਂਦੇ ਹੋ ਜੀ, ਤਾਂ ਫਿਰ ਪੈਦਲ ਹੀ ਜਾਂਦੇ ਹੋ ਕੋਈ ਬਿਮਾਰੀਆਂ ਨੰਗੇ ਪੈਰੀ ਫਿਰ ਬਿਮਾਰੀ ਲੱਗਣ ਦਾ ਵੀ ਖਤਰਾ ਜੀ।
ਹਾਂ ਜੀ। ਐਂ ਪਾਣੀ 'ਚ ਜਾਂਦੇ ਹਾਂ ਜੀ। ਹਾਂ ਜੀ। ਹੋਰ ਖਤਰਾ ਜੀ, ਆਹ ਸਾਡੇ ਡਿੱਗ ਗਏ ਜੀ ਇੱਧਰ, ਅਹ ਲਵ ਸਿੰਘ ਦੇ ਘਰ ਵਾਲੀ, ਉਹਦੇ ਸੱਟਾਂ ਲੱਗੀਆਂ ਜੀ।
ਕੀ ਮੰਗ ਕਰਦੇ ਤੁਸੀਂ?
ਮੰਗ ਕਰਦੇ ਹਾਂ ਸਰਕਾਰ ਤੋਂ ਵੀ ਇਹਦਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ, ਨਹੀਂ ਅਸੀਂ ਅੱਗੇ ਫਿਰ ਜਾਵਾਂਗੇ ਜੀ ਡੀਸੀ ਦਫ਼ਤਰ।
ਇਹ ਵੀਹ ਦਿਨ ਹੋ ਗਏ ਬਾਈ, ਬਹੁਤ ਨਰਕ ਹੈਗਾ। ਬੱਚੇ ਬੈਨ ਨਹੀਂ ਚੜ੍ਹਦੇ ਵਿਚਾਰੇ, ਕੋਈ ਤਿਲਕ ਕੇ ਲਿਬੜ ਕੇ ਜਾਂਦਾ, ਵਰਦੀਆਂ ਲਿਬੜ ਜਾਂਦੀਆਂ ਨੇ, ਦੁਬਾਰੇ ਪਾਉਣੇ ਵਰਦੀਆਂ, ਬਾਈਨਾਂ ਲੱਗ ਜਾਂਦੀਆਂ ਨੇ। ਹਾਂ, ਹੋਰ ਬਿਮਾਰੀ ਤਾਂ ਲੱਗੂਗੀ, ਇਹ ਤਾਂ ਪਤਾ ਹੀ ਹੈ ਗੰਦਾ, ਬਿਮਾਰੀ ਲੱਗੀ ਪਈ ਹੈ।
ਹੋਰ ਬ- ਬਿਮਾਰੀ ਫੈਲਣ ਦਾ ਵੀ ਖਤਰਾ? ਹੂੰ ਹਾਂਜੀ।
ਹਾਂ, ਬੱਚਿਆਂ ਨੂੰ ਬੁਖਾਰ ਹੋ ਰਿਹਾ, ਬਿਮਾਰ ਹੋ ਰਹੇ, ਖੰਘ ਜ਼ੁਕਾਮ।
ਹੂੰ ਕਮੇਟੀ 'ਚ ਵੀ ਮਿਲੇ ਹੋ ਤੁਸੀਂ ਕਦੇ ਅਧਿਕਾਰੀਆਂ ਨੂੰ, ਕਿਹਾ ਉਹਨਾਂ ਨੂੰ ਕੋਈ ਵੀ ਮੰਨ ਲਓ ਇੰਨੀ ਪ੍ਰੋਬਲਮ ਆ ਰਹੀ ਹੈ, ਕਰੋ ਹੱਲ?
ਅਸੀਂ ਇਹ ਚੀਮੇ ਦੇ ਜਾ ਕੇ ਆਏ ਤੇ ਪਰਸੋਂ ਚੀਮੇ ਕਹਿੰਦੇ ਆਵਾਂਗੇ ਤੇ ਐਤਵਾਰ ਤੇ ਆਏ ਹੈ ਨਹੀਂ।
ਹੂੰ। ਕੀ ਕਹਿੰਦੇ ਨੇ ਜੀ ਫਿਰ ਉਹ?
ਕੱਲ ਆਏ ਤੇ ਉੱਧਰ ਹੀ ਮੁੜ ਗਏ।
ਕੀ ਮੰਗ ਕਰਦੇ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਅਸੀਂ ਆਹੀ ਕਰਦੇ ਗੰਦੇ ਪਾਣੀ ਦੀ।
ਗੁੱਸੇ ਵਿੱਚ ਆਈਆਂ ਮਹਿਲਾਵਾਂ ਨੇ ਸੀਵਰੇਜ ਬੋਰਡ ਦੇ ਐਸਡੀਓ ਗੁਰਪ੍ਰੀਤ ਸਿੰਘ ਨੂੰ ਮੌਕਾ ਦੇਖਣ ਲਈ ਕਿਹਾ। ਐਸਡੀਓ ਗੁਰਪ੍ਰੀਤ ਮੌਕਾ ਦੇਖਣ ਪਹੁੰਚੇ, ਉੱਥੇ ਹਾਲਾਤ ਵੇਖ ਕੇ ਉਹ ਵੀ ਦੰਗ ਰਹਿ ਗਏ, ਜਿਸ ਤੋਂ ਬਾਅਦ ਐਸਡੀਓ ਗੁਰਪ੍ਰੀਤ ਸਿੰਘ ਨੇ ਮਹਿਲਾਵਾਂ ਨੂੰ ਭਰੋਸਾ ਦਿਵਾਇਆ ਕਿ ਇਸ ਮਸਲੇ ਦਾ ਜਲਦ ਹੱਲ ਕੀਤਾ ਜਾਵੇਗਾ।
ਠੀਕ ਹੈ ਜੀ, ਇਹਨਾਂ ਦੇ ਅ, ਮੁਸ਼ਕਲਾਂ ਸਮਝਦੇ ਹਾਂ ਅਸੀਂ ਤੇ ਇਹਨੂੰ ਖੋਲ੍ਹਣ ਦੇ ਪਰ ਅ, ਯਤਨ ਚੱਲ ਰਹੇ ਨੇ ਤੇ ਕੁਛ ਬਲੋਕੇਜ ਜ਼ਿਆਦਾ ਹੈ, ਇਹਦੇ ਕਰਕੇ ਅਸੀਂ ਅੱਜ ਇੱਕ ਨਵੀਂ ਮਸ਼ੀਨ ਵੀ ਅ, ਵੱਡੀ ਮਸ਼ੀਨ ਮੰਗਾਈ ਹੈ। ਉਹ ਅੱਜ ਦੁਪਹਿਰ ਤੋਂ ਬਾਅਦ ਖੁੱਲ੍ਹ ਅ, ਆਪਣੀ ਚਾਲੂ ਹੋ ਜੂਗੀ। ਹੋਪਫੁਲੀ ਅੱਜ ਇਹ ਸੀਵਰ ਲਾਈਨ ਚੱਲ ਪੈਣੀ ਹੈ ਜੀ।
ਪ੍ਰੋਬਲਮ ਸਮੱਸਿਆ ਹੈ ਕੀ ਹੈ ਜੀ? ਜੇ ਗਰਾਊਂਡ ਦੀ ਗੱਲ ਕਰੀਏ, ਗਰਾਊਂਡ ਤੇ ਸਮੱਸਿਆ ਕੀ ਹੈ ਅਸਲੀ?
ਸਮੱਸਿਆ ਤਾਂ ਜੀ ਇਹੀ ਹੈ ਵੀ ਜਿਹੜੀਆਂ ਗਲੀਆਂ ਨੇ ਇਹ ਸਾਰੀਆਂ ਸੀਵਰ ਨਾਲ ਅਟੈਚ ਨੇ, ਕਿਸੇ ਦੇ ਅੱਗੇ ਵੀ ਕੋਈ ਵੀ ਜਾਲੀ ਕੁਛ ਨਹੀਂ ਲੱਗਿਆ ਹੋਇਆ। ਉਹ ਸਾਰੇ ਜਿੰਨੇ ਲਿਫਾਫੇ ਬੋਤਲਾਂ ਹੁੰਦੀਆਂ ਨੇ ਉਹ ਸਾਰੀਆਂ ਸੀਵਰ ਦੇ ਵਿੱਚ ਆ ਬਹਿੰਦੀਆਂ ਨੇ ਤੇ ਜਦੋਂ ਜਦੋਂ ਨਾਲ ਨਾਲ ਜਦੋਂ ਮਿੱਟੀ ਵਗੈਰਾ ਜਾਂਦੀ ਹੈ ਤਾਂ ਉਹ ਸੀਵਰ ਨੂੰ ਬਲੌਕ ਕਰ ਲੈਂਦੀ ਹੈ, ਜਿਹਦੇ ਕਰਕੇ ਮੈਨਹੋਲ ਨੇ ਜਿਹੜੇ ਓਵਰਫਲੋ ਕਰ ਜਾਂਦੇ। ਉਹੀ ਆਪਾਂ ਇੱਥੇ ਦਿੱਕਤ ਪੇਸ਼ ਆ ਰਹੀ ਹੈ ਆਪਾਂ ਨੂੰ ਜੀ। ਹਾਲਾਤ ਗੰਭੀਰ ਨੇ ਜੀ।
ਤੇ ਇਹਦੇ ਉੱਪਰ ਗੌਰ ਕੀਤੀ ਜਾਊਗੀ?
ਹਾਂਜੀ, ਗੌਰ ਕੀਤੀ ਜਾਊ ਜੀ, ਗੌਰ ਕ- ਕੀਤੀ ਵੀ ਜਾ ਰਹੀ ਹੈ, ਕੀਤੀ ਵੀ ਜਾਊ ਜੀ।
ਮੈਂ ਇਹ ਮਹਿਲਾਵਾਂ ਨੇ ਹੁਣ ਜਿਹੜਾ ਆ ਕੇ ਤੁਹਾਨੂੰ ਦਿਖਾਇਆ ਤੇ ਤੁਸੀਂ ਕੋਈ ਉੱਚ ਅਧਿਕਾਰੀਆਂ ਧਿਆਨ ਚ ਲਿਆ ਰਹੇ ਹੋ?
ਹਾਂਜੀ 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 ਉੱਚ ਅਧਿਕਾਰੀਆਂ ਦੇ ਧਿਆਨ ਲਿਆਵਾਂ ਲਿਆ ਵੀ ਰਹੇ ਹਾਂ ਤੇ ਲਿਆਉਂਦੇ ਵੀ ਰਹੇ ਹਾਂ।
ਜਿਹੜੀ ਇਹ ਜਾਲ ਜਾਲ ਦੀ ਗੱਲ ਕਰਦੇ ਨੇ, ਉਹਨਾਂ ਦੀ ਇਹਨਾਂ ਦੀ ਜ਼ਿੰਮੇਵਾਰੀ ਹੋਣੀ ਚਾਹੀਦੀ ਹੈ।
ਇਹ ਮੰਤਰੀ ਸਾਹਿਬ ਨਾਲ ਵੀ ਗੱਲਬਾਤ ਹੋਈ ਹੈ ਜੀ, ਉਹਨਾਂ ਨੇ ਵੀ ਗੱਲਬਾਤ ਕੀਤੀ ਹੈ ਤੁਹਾਡੇ ਨਾਲ ਕੋਈ ਮੰਤਰੀ ਸਾਹਿਬ ਦੇ ਓਐਸਡੀ ਸਾਹਿਬ?
ਇਹ ਵੀ ਤਾਂ ਇਹੀ
ਹਾਂਜੀ, ਓ ਐਸ ਡੀ ਸਾਹਿਬ ਦਾ ਅਹ, ਮੇਰੇ ਨਾਲ ਹੋਈ ਹੈ ਫੋਨ ਤੇ ਇੱਥੇ ਤੁਹਾਡੇ ਆਪਣੇ ਦਫ਼ਤਰ 'ਚ ਹੀ, ਤੁਹਾਡੇ ਸਾਹਮਣੇ ਹੋਈ ਹੈ ਗੱਲ ਉਹ ਤੇ।
ਕੀ ਲੱਗਦਾ ਜੀ ਕਦੋਂ ਤੱਕ ਹੱਲ ਹੋ ਜਾਊਗਾ ਜੀ ਇਹਨਾਂ ਲੋਕਾਂ ਦਾ?
ਉਮੀਦ ਤਾਂ ਹੈਗੀ ਹੈ ਜੀ ਅੱਜ ਇਹ ਲਾਈਨ ਕਲੀਅਰ ਹੋ ਜੂ ਜੀ ਤੇ ਸਾਰਾ ਪਾਣੀ ਉਤਰ ਜਾਣਾ।
ਪਰ ਪਿਛਲੇ ਲੰਮੇ ਸਮੇਂ ਤੋਂ ਜਿਹੜਾ ਹੈਗਾ ਅਸੀਂ ਵੀ ਖਬਰਾਂ ਚਲਾ ਰਹੇ ਹਾਂ, ਅਸੀਂ ਵੀ ਪੱਖ ਜਾਣਨ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਲੇਕਿਨ ਇਹੀ ਹਰ ਵਾਰ ਕਿਹਾ ਜਾਂਦਾ ਕਿ ਜਲਦ ਹੋ ਜਾਊਗਾ, ਪਰ ਲੇਕਿਨ ਇਹਨਾਂ ਦਾ ਕਹਿਣਾ ਕਿ ਇੱਕ ਮਹੀਨੇ ਦੇ ਕਰੀਬ ਹੋ ਗਿਆ ਇਹ ਸਮੱਸਿਆ ਨੂੰ।
ਤੇ
ਮੈਨੂੰ ਤਾਂ ਪੂਰੇ ਟੱਪ ਗਏ ਜੀ।
ਇਸ ਦੇ ਉੱਪਰ ਕੀ ਕਹਿਣਾ ਚਾਹੋਗੇ?
ਕੋਸ਼ਿਸ਼ਾਂ ਚੱਲ ਰਹੀਆਂ ਨੇ ਸਾਡੀਆਂ ਜੀ, ਕੋਸ਼ਿਸ਼ ਕਰ ਸਕਦੇ ਹਾਂ ਤੇ ਚਲੋ ਨਹੀਂ ਨਹੀਂ, ਪ੍ਰੋਪਰ ਹੱਲ ਹੈ ਜੀ, ਪ੍ਰੋਪਰ ਹੱਲ ਹੈਗਾ ਇਹਦਾ।
ਇਹਦਾ ਪ੍ਰੋਪਰ ਹੱਲ ਨਹੀਂ ਜੀ ਕੋਈ?
ਪ੍ਰੋਪਰ ਹੱਲ ਤੁਹਾਨੂੰ ਦੱਸਿਆ, ਜੇ ਮਸ਼ੀਨ ਆਊਗੀ ਉਹਦੇ ਨਾਲ ਸਫਾਈ ਹੋਊਗੀ, ਮੈਨਹੋਲ ਇਕੱਲੇ ਇਕੱਲੇ ਮੈਨਹੋਲ ਦੀ ਸਫਾਈ ਹੋਊਗੀ। ਇਸ ਤੋਂ ਪਹਿਲਾਂ ਵੀ ਤੁਸੀਂ ਸ਼ਾਇਦ ਦੇਖਿਆ ਹੋਣਾ ਆਪਣੀ ਗ੍ਰੈਬ ਬਕਟ, ਉਹ ਵੀ ਉਹਨਾਂ ਨੇ ਮੈਨਹੋਲ ਕਰਦੇ ਆ।
SDO ਸਾਹਿਬ, ਜਦੋਂ ਮੀਡੀਆ ਆ ਜਾਂਦਾ ਹੈ ਜਾਂ ਮੁਹੱਲੇ ਵਾਲੇ ਇਕੱਠੇ ਹੋ ਜਾਂਦੇ ਨੇ, ਸਿਰਫ ਇੱਕ ਜਾਂ ਦੋ ਦਿਨ ਹੀ ਥੋੜੇ ਐਫਰਟ ਕੀਤੇ ਜਾਂਦੇ ਨੇ, ਦੁਬਾਰੇ ਫੇਰ ਉਹੀ ਹਾਲਾਤ ਹੁੰਦੇ ਨੇ।
ਨਹੀਂ ਨਹੀਂ ਜੀ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਕੋਸ਼ਿਸ਼ਾਂ ਸਾਡੇ ਚੱਲਦੀਆਂ ਰਹਿੰਦੀਆਂ ਨੇ ਤੇ ਕੋਈ ਗੱਲ ਨਹੀਂ ਵੀ ਜੇ ਮੀਡੀਆ 'ਚ ਆਊਗਾ ਫਿਰ ਹੀ ਅਸੀਂ ਕੰਮ ਕਰਾਂਗੇ, ਵੈਸੇ ਵੀ ਸਾਡਾ ਕੰਮ ਆਪਣਾ ਨਿਰੰਤਰ ਚੱਲਦਾ ਰਹੇ।
ਉੱਥੇ ਹੀ ਲੋਕਾਂ ਦੇ ਵੱਲੋਂ ਇਸ ਬਾਬਤ ਖਜ਼ਾਨਾ ਮੰਤਰੀ dirba ਦੇ ਦਫ਼ਤਰ ਜਾ ਕੇ ਵੀ ਸਮੱਸਿਆ ਬਾਰੇ ਜਾਣੂ ਕਰਵਾਇਆ ਗਿਆ, ਜਿਸ ਤੇ ਦਫ਼ਤਰ ਇੰਚਾਰਜ ਰਣਜੀਤ ਸਿੰਘ ਨੇ ਵੀ ਭਰੋਸਾ ਦਿੱਤਾ ਕਿ ਇਸ ਸਮੱਸਿਆ ਨੂੰ ਜਲਦ ਹੱਲ ਕੀਤਾ ਜਾਵੇਗਾ।
ਬਿਲਕੁਲ ਸਾਡੇ ਧਿਆਨ 'ਚ ਹੈ ਜੀ। ਕੁਛ ਕੁ ਥਾਵਾਂ ਤੇ ਜਿਵੇਂ ਲਿਫਾਫੇ ਵਿੱਚ ਬੋਤਲਾਂ, ਇਹ ਕਾਫੀ ਸਮਾਨ ਆਉਣ ਦੇ ਕਾਰਨ ਸੀਵਰੇਜ ਬਲੌਕ ਹੋ ਗਿਆ ਸੀਗਾ। ਸੀਵਰੇਜ ਬਲੌਕ ਹੋਣ ਲਈ ਹੋ ਰਿਹਾ ਤਾਂ ਸਾਡੇ ਲਈ ਵੀ ਇਹ ਆਏ ਕੁਛ ਲੋਕ ਕਹਿੰਦੇ ਵੀ ਉੱਥੇ ਐਂ ਕਰਕੇ ਸਾਡੇ ਇਹ ਕੰਮ ਹੋ ਰਹੇਗਾ, ਤਾਂ ਕੁਛ ਬੀਆਂ ਦੇ ਵਿੱਚ ਪਾਣੀ ਖੜਾ ਸੀਗਾ, ਉਹ ਟੈਂਕਰਾਂ ਨਾਲ ਕਢਾਇਆ ਗਿਆ ਤੇ ਕੁਛ ਥਾਵੇਂ ਹੁਣ ਕੱਲ ਮਸ਼ੀਨ ਆ ਗਈ ਹੈ, ਉਹ ਕੰਮ ਚੱਲ ਰਿਹਾ, ਛੇਤੀ ਤੋਂ ਛੇਤੀ ਉਹਦਾ ਹੱਲ ਹੋ ਰਿਹਾ। ਮੈਂ ਤਿੰਨ ਤੋਂ ਚਾਰ ਵਾਰੀ ਜਾ ਆਇਆ ਉੱਥੇ। ਤੇ ਬਾਕੀ ਜੋ ਅਧਿਕਾਰੀ ਨੇ ਉਹਨਾਂ ਬਾਰੇ ਮੰਤਰੀ ਸਾਹਿਬ ਨੂੰ ਕਿਹਾ ਸੀ ਵੀ ਅਧਿਕਾਰੀਆਂ ਨੂੰ ਥੋੜ੍ਹਾ ਜਿਹਾ ਕਹੋ ਜੀ। ਮੰਤਰੀ ਸਾਹਿਬ ਨੇ ਸਖਤ ਨਿਰਦੇਸ਼ ਦਿੱਤੇ ਨੇ ਵੀ ਕਿਸੇ ਨੂੰ ਵੀ ਨਹੀਂ ਬਖਸ਼ਿਆ ਜਾਊਗਾ ਜਿਹੜਾ ਵੀ ਕੋਈ ਅਣਗਹਿਲੀ ਕਰੂਗਾ।
ਅਹ ਅੱਜ ਵੀ ਉੱਥੇ ਪਾਣੀ ਜਿਹੜਾ ਜੀ ਬਹੁਤ ਵੱਡੀ ਤਾਦਾਦ 'ਚ ਖੜਿਆ ਹੈਗਾ ਪਾਣੀ, ਕਦੋਂ ਤੱਕ ਨਿਕਲ ਜੂ?
ਸੰਜੀਵ ਜੀ, ਰਾਤ ਮਸ਼ੀਨ ਆ ਗਈ ਹੈ ਜੀ, ਜੋ ਆਪਣੇ ਦਿੜਬੇ ਦੇ ਮਸ਼ੀਨ ਵਿੱਚ ਹੈਗੀ ਆ, ਉਹ ਸੰਗਰੂਰ ਚੱਲ ਰਹੀ ਸੀ ਤਾਂ ਉਹ ਮਸ਼ੀਨ ਆ ਗਈ ਹੈ। ਅੱਜ ਉਹ ਮਸ਼ੀਨ ਦਾ ਕੰਮ ਸਟਾਰਟ ਹੋ ਜਾਣਾ ਹੈ, ਕੱਲ੍ਹ ਨੂੰ ਸ਼ਾਮ ਤੱਕ ਉਹ ਪਾਣੀ ਸਾਰਾ ਨਿਕਲ ਜਾਣਾ ਜੀ।
ਜਿਵੇਂ ਸ਼ਹਿਰ ਵਾਸੀਆਂ ਨੇ ਦੱਸਿਆ ਜੀ ਕਿ ਬਿਮਾਰੀਆਂ ਫੈਲਣ ਦਾ ਵੀ ਖਤਰਾ ਹੈ, ਬਹੁਤ ਮੱਛਰ ਖੜਿਆ ਜੀ ਉੱਥੇ, ਗੰਦਗੀ ਫੈਲ ਰਹੀ ਹੈਗੀ, ਉਹਦੀ ਸਫਾਈ ਪ੍ਰੋਪਰ ਕਰਾਈ?
ਬਿਲਕੁਲ ਜੀ, ਆਪਾਂ ਨੂੰ ਵੀ ਪਤਾ ਹੀ ਹੈ ਜਦੋਂ ਪਾਈਪਲਾਈਨ ਟੁੱਟ ਗਈ ਹੈ, ਪਾਈਪਲਾਈਨ ਉਹ ਦੇਖੋ ਕੰਮ ਹੁੰਦਾ ਹੀ ਹੋਊਗਾ, ਦੋ ਚਾਰ ਦਿਨ ਤਾਂ ਲੱਗਣਗੇ। ਆਪਾਂ ਨੂੰ ਵੀ ਪਤਾ ਵੀ ਪਾਣੀ ਗੰਦਾ ਹੈ, ਗੰਦੇ ਪਾਣੀ ਨਾਲ ਨੁਕਸਾਨ ਹੁੰਦਾ, ਪਰ ਉੱਥੇ ਅਫਸਰਸ਼ਾਹੀ ਪੂਰੀ ਲੱਗੀ ਹੋਈ ਹੈ, ਉਹਨੂੰ ਬਣਾਉਣ ਲੱਗੇ ਹੋਏ ਆ। ਅੱਜ ਮਸ਼ੀਨ ਲੱਗ ਜਾਣੀ ਹੈ ਤੇ ਕੱਲ੍ਹ ਨੂੰ ਉਹ ਪ੍ਰੋਪਰ ਸਾਰੇ ਦੀ ਸਫਾਈ ਕਰ ਦੇਣਗੇ।
ਜਿਵੇਂ ਲੰਮਾ ਸਮਾਂ ਹੋ ਗਿਆ ਜੀ, ਇਹਦੇ ਵਿੱਚ ਅਣਗਹਿਲੀ ਕਿਹਦੀ ਮੰਨਦੇ?
ਅਣਗਹਿਲੀ ਤਾਂ ਦੇਖੋ ਜੀ ਪਿਛਲੀਆਂ ਸਰਕਾਰਾਂ ਦੀ ਜਿਹੜੀਆਂ ਪਾਈਪਲਾਈਨਾਂ ਨੇ ਉਹ ਬਿਲਕੁਲ ਛੋਟੀਆਂ ਪਾਈਆਂ ਹੋਈਆਂ ਨੇ, ਪਾਈਪਲਾਈਨਾਂ ਛੋਟੀਆਂ ਪਾਈਆਂ ਹੋਈਆਂ ਨੇ, ਉਹ ਪੈ ਸਾਡੀ ਸਰਕਾਰ ਤੇ ਰਿਹਾ। ਚਲੋ ਕੋਈ ਨਹੀਂ, ਜੋ ਪੁਰਾਣੀਆਂ ਸਰਕਾਰਾਂ ਦੀਆਂ ਅਣਗਹਿਲੀਆਂ ਕੀਤੀਆਂ ਹੋਈਆਂ ਨੇ, ਅਸੀਂ ਸਾਨੂੰ ਜ਼ਿੰਮੇਵਾਰੀ ਸੌਂਪੀ ਹੈ ਇਸ ਹਲਕੇ ਦੀ, ਵਿੱਤ ਮੰਤਰੀ ਸਾਹਿਬ ਨੂੰ ਜ਼ਿੰਮੇਵਾਰੀ ਸੌਂਪੀ ਹੈ, ਅਸੀਂ ਬਿਲਕੁਲ ਕੰਮ ਕਰ ਰਹੇ ਹਾਂ ਜੀ, ਉਹਨੂੰ ਹੱਲ ਕਰਾਂਗੇ ਮਸਲੇ ਨੂੰ।